ਦੋ ਹਜ਼ਾਰ ਬਾਈ ਦੀਆਂ ਚੋਣਾਂ ਨੂੰ ਲੈ ਕੇ ਹਰ ਇੱਕ ਸਿਆਸੀ ਪਾਰਟੀ ਪੱਬਾਂ ਭਾਰ ਹੋਈ ਦਿਖਾਈ ਦੇ ਰਹੀ ਹੈ। ਇਸੇ ਤਰ੍ਹਾਂ ਹੀ ਅਕਾਲੀ ਬਸਪਾ ਦੇ ਗੱਠਜੋੜ ਨੇ ਵੀ ਕਾਫੀ ਸਿਆਸੀ ਰੰਗ ਫੜੇ ਹੋਏ ਨੇ ਤਾਂ ਸੱਤਾ ਦੇ ਵਿੱਚ ਹਰ ਦਿਨ ਸੈਂਕੜੇ ਲੋਕਾਂ ਨੂੰ ਬਸਪਾ ਪਾਰਟੀ ਦੇ ਵਿੱਚ ਸ਼ਾਮਲ ਕਰ ਰਹੀ ਹੈ ਤੇ ਅੱਜ ਹਲਕਾ baba bakala sahib ਦੇ ਵਿੱਚ ਸ਼ਿਵਿੰਦਰ ਸਿੰਘ ਛੱਜਲਵੱਡੀ ਨੇ ਵੀ ਇਸੇ ਉਪਰਾਲੇ ਦੇ ਸਦਕਾ ਭਾਰੀ ਮਾਤਰਾ ਦੇ ਵਿੱਚ ਇੱਕ ਵੱਡੀ ਟੁਕੜੀ ਨੂੰ ਬਸਪਾ ਦੇ ਵਿੱਚ ਸ਼ਾਮਲ ਕਰਕੇ ਲੋਕਾਂ ਨੂੰ ਮਾਰੂ ਨੀਤੀਆਂ ਅਪਣਾਉਣ ਵਾਲੀਆਂ ਸਿਆਸੀ ਪਾਰਟੀਆਂ ਤੋਂ ਦੂਰ ਰਹਿਣ ਲਈ ਜਾਗਰੂਕ ਕੀਤਾ ਅਤੇ ਨਾਲ ਹੀ ਇਸ ਮੌਕੇ ਉਹਨਾਂ ਨੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਿਹਾ ਕਿ ਸਾਡੀ ਪਾਰਟੀ ਕਿਸੇ ਸਿਆਸੀ ਪਾਰਟੀ ਦੀ ਵਿਰੋਧਤਾ ਨਹੀਂ ਕਰਦੀ, ਬਲਕਿ ਉਹਨਾਂ ਦੇ ਬਣਾਏ ਹੋਏ ਕਾਇਦੇ ਕਾਨੂੰਨਾਂ ਦੀ ਵਿਰੋਧਤਾ ਜ਼ਰੂਰ ਕਰਦੀ ਹੈ ਅਤੇ ਨਾਲ ਹੀ ਉਹਨਾਂ ਦੇ ਵੱਲੋਂ ਆਉਣ ਵਾਲੀਆਂ ਚੋਣਾਂ ਦੇ ਵਿੱਚ ਲੋਕਾਂ ਨੂੰ ਝੂਠੇ ਵਾਅਦੇ ਲਿਆਉਣ ਵਾਲੀਆਂ ਸਿਆਸੀ ਪਾਰਟੀਆਂ ਤੋਂ ਦੂਰ ਰਹਿਣ ਦੀ ਅਪੀਲ ਵੀ ਕੀਤੀ।
ਇਸ ਨੂੰ ਬਹੁਤ ਹੀ ਗਹਿਰਾਈ ਤੱਕ ਵੇਖ ਰਹੇ ਹਾਂ ਔਰ ਜੋ ਇਹ ਗਠਬੰਧਨ ਹੋਇਆ ਹੈ, ਬਹੁਤ ਪਵਿੱਤਰ ਗਠਬੰਧਨ ਆ ਔਰ ਅਸੀਂ ਆਸ ਕਰਦੇ ਹਾਂ ਕਿ ਪੰਜਾਬ ਦੀ ਜੋ ਜਨਤਾ ਵਾ, ਉਹ ਇਸ ਵਾਰ ਜਿਹੜਾ ਵਾ ਅਕਾਲੀ ਬਸਪਾ ਨੂੰ ਜ਼ਰੂਰ ਮੌਕਾ ਦੇਊਗੀ ਔਰ ਅਸ- ਸਾਨੂੰ ਪੂਰਨ ਵਿਸ਼ਵਾਸ ਆ ਕਿ ਅੱਸੀ ਪਲੱਸ ਸੀਟਾਂ ਲੈ ਕੇ ਜਿਹੜੀ ਆ ਅਕਾਲੀ ਬਸਪਾ ਦੀ ਸਰਕਾਰ ਜਿਹੜੀ ਆ ਪੰਜਾਬ ਦੇ ਵਿੱਚ ਬਣੂਗੀ ਔਰ ਅਸੀਂ ਹਰ ਤਬਕੇ ਨੂੰ ਨਾਲ ਲੈ ਕੇ ਚੱਲਾਂਗੇ, ਚਾਹੇ ਉਹ ਕਿਸੇ ਵੀ ਭਾਈਚਾਰੇ ਨਾਲ ਸੰਬੰਧਿਤ ਹੋਵੇ, ਕਿਸੇ ਨਾਲ ਜਾਤ ਪਾਤ ਵਿਤਕਰਾ ਨਹੀਂ ਹੋਊਗਾ, ਕਿਉਂਕਿ bahujan samaj party ਦੀ ਵਿਚਾਰਧਾਰਾ ਔਰ ਅਕਾਲੀ ਦਲ ਦੀ ਵਿਚਾਰਧਾਰਾ ਇੱਕ ਹੀ ਆ ਕਿ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਅੱਗੇ ਲੈ ਕੇ ਜਾਣਾ ਔਰ ਲੋਕਾਂ ਦੇ ਵਿੱਚ ਜਿਹੜਾ ਵਾ ਗੁਰੂ ਗ੍ਰੰਥ ਸਾਹਿਬ ਦੀ ਵਿਚਾਰਧਾਰਾ ਨੂੰ ਜਿਹੜਾ ਵਾ ਉਹ ਲੈ ਕੇ ਆ ਰਹੇ ਹਾਂ ਅਤੇ ਉਹਦੇ ਹੀ ਅਸੀਂ ਮੁਤਾਬਕ ਜਿਹੜਾ ਵਾ ਅਗਲੇ ਜਿਹੜੇ ਪ੍ਰੋਗਰਾਮ ਲਿਖੇ ਹੋਏ ਆ, ਤਾਂ ਭੈਣ ਕੁਮਾਰੀ ਮਾਇਆਵਤੀ ਜੀ ਨੇ, ਸਾਡੇ ਰਾਸ਼ਟਰੀ ਪ੍ਰਧਾਨ, ਔਰ ਸਰਦਾਰ ਸੁਖਬੀਰ ਸਿੰਘ ਬਾਦਲ ਪ੍ਰਧਾਨ ਸ਼੍ਰੋਮਣੀ ਅਕਾਲੀ ਦਲ ਨੇ ਜੋ ਬੈਠ ਕੇ ਇਹ ਗਠਬੰਧਨ ਦਾ ਸਮਝੌਤਾ ਕੀਤਾ ਵਾ, ਇਹ ਇਕੱਲਾ ਦੋ ਹਜ਼ਾਰ ਬਾਈ ਤੱਕ ਨਹੀਂ ਸੀਮਤ, ਇਹ ਆਉਣ ਵਾਲੀਆਂ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਇਹ ਗਠਬੰਧਨ ਰਹੂਗਾ ਔਰ ਅਸੀਂ ਪੂਰਨ ਵਿਸ਼ਵਾਸ ਕਰਦੇ ਹਾਂ ਕਿ ਪੰਜਾਬ ਤੋਂ ਬਾਅਦ ਅਸੀਂ ਜਿਹੜਾ ਵਾ ਇਹ ਦਿੱਲੀ ਨੂੰ ਜਿੱਤਣ ਵੀ ਜਿਹੜਾ ਜਾ ਰਹੇ ਹਾਂ ਅਤੇ ਬਹੁਜਨਾਂ ਦਾ ਰਾਜ ਜਿਹੜਾ ਲੈ ਕੇ ਆਵਾਂਗੇ। ਜੋ ਸਾਡੇ ਅੱਜ ਕਿਸਾਨ ਭਰਾ, ਮਜ਼ਦੂਰ ਤਬਕਾ, ਮੁਲਾਜ਼ਮ ਜਥੇਬੰਦੀਆਂ, ਆਂਗਣਵਾੜੀ ਵਰਕਰਾਂ ਸਾਡੀਆਂ ਭੈਣਾਂ ਔਰ ਜੋ ਮਜ਼ਦੂਰ ਤਬਕਾ ਅੱਜ ਸੜਕਾਂ 'ਤੇ ਰੁਲ ਰਿਹਾ, ਉਹਨਾਂ ਨੂੰ ਇਹ ਦਿਨ ਨਹੀਂ ਵੇਖਣੇ ਪੈਣਗੇ ਜਿਸ ਦਿਨ ਬਹੁਜਨਾਂ ਦਾ ਰਾਜ ਆ ਗਿਆ ਇਸ ਦੇਸ਼ ਦੇ ਅੰਦਰ, ਜਿਸ ਦਿਨ ਇਸ ਦੇਸ਼ ਦੀ ਪ੍ਰਧਾਨ ਰਾਸ਼ਟਰ ਜਾਂ ਦੇਸ਼ ਦੀ ਪ੍ਰਧਾਨ ਮੰਤਰੀ ਭੈਣ ਕੁਮਾਰੀ ਮਾਇਆਵਤੀ ਜੀ ਹੋਣਗੇ, ਉਸ ਦਿਨ ਜਿਹੜਾ ਵਾ ਇਹ ਦੇਸ਼ ਨੂੰ ਅਸਲੀ ਸੰਵਿਧਾਨਕ ਹੱਕ ਜਿਹੜੇ ਆ ਉਹ ਉਸੇ ਦਿਨ ਹੀ ਮਿਲ ਸਕਦੇ ਆ ਜਿਸ ਦਿਨ ਬਹੁਜਨਾਂ ਦਾ ਰਾਜ ਅਸੀਂ ਪੂਰੇ ਦੇਸ਼ ਦੇ ਅੰਦਰ ਲੈ ਕੇ ਆਵਾਂਗੇ।
Bahujan Samaj Party ਨੂੰ ਅਕਾਲੀ ਦਲ ਦੇ ਨਾਲ ਗੱਠਜੋੜ ਕਰਨ ਦੀ ਕੀ ਇਸ ਤਰ੍ਹਾਂ ਦੀ ਨੌਬਤ ਆ ਗਈ, ਜਿਹੜੇ ਅੱਜ ਗੱਠਜੋੜ ਕਰਕੇ ਫੇਰ ਇਹ ਸੱਤਾ ਵਿੱਚ ਲੜਾਈ ਲੜ ਰਹੇ ਨੇ?
Bahujan Samaj Party ਪਿਛਲੇ ਪੱਚੀ ਸਾਲਾਂ ਤੋਂ ਇਕੱਲੇ ਹੀ ਇਲੈਕਸ਼ਨ ਲੜਦੀ ਆ ਰਹੀ ਆ ਔਰ bahujan samaj party ਇੱਕ ਉਹ ਪਾਰਟੀ ਆ, ਕੇਡਰਲੈਜ ਪਾਰਟੀ ਆ। ਤੁਸੀਂ ਵੇਖੋ, ਪੱਚੀ ਸਾਲਾਂ ਦੇ ਅੰਦਰ ਸਾਡਾ ਇੱਕ ਵੀ ਐਮ ਐਲ ਏ ਨਹੀਂ ਮਿਲਿਆ ਬਣਿਆ, ਚਾਹੇ ਐਮ ਪੀ ਨਹੀਂ ਬਣਿਆ, ਪਰ ਸਾਡੇ ਵਰਕਰਾਂ ਦੇ, ਸਾਡੇ ਲੀਡਰਾਂ ਦੇ ਹੌਸਲੇ ਕਿੰਨੇ ਬੁਲੰਦ ਆ ਕਿ ਸਾਡੀ ਜੇ ਸਰਕਾਰ ਆਈ ਨਹੀਂ ਤੇ ਸਾਡੀ ਸਰਕਾਰ ਗਈ ਵੀ ਨਹੀਂ ਸੀਗੀ।
Baba Bakala Sahib ਤੋਂ ਵਿਸ਼ਵਜੀਤ ਸਿੰਘ ਦੀ ਰਿਪੋਰਟ।